ਸਰ, ਅੱਜ ਜਿਹੜੀ ਆ ਇੱਕ ਪੁਲਿਸ ਮੁਲਾਜ਼ਮ ਤੇ ਦੋਸ਼ ਲੱਗਿਆ ਕਿ ਉਹਨੇ ਹਰਾਸਮੈਂਟ ਕੀਤੀ ਆ ਸੁੱਚਾ ਰਾਮ ਨੇ, ਉਹਦੇ ਕਰਕੇ ਇੱਕ ਵਿਅਕਤੀ ਦੀ ਜਿਹੜੀ ਆ ਉਹਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ, ਤੇ ਕੀ ਕਾਰਵਾਈ ਹੋਈ ਹੈ?
ਦੇਖੋ ਦੇਖੋ, ਪਿੱਛੇ ਨੂੰ ਹੋਣ ਮਾੜਾ ਜਿਹਾ ਯਾਰ।
ਉਹਦੇ ਵਿੱਚ ਜੋ ਵੀ ਹੈ, ਆਪਣੇ ਇੱਥੇ ਮੌਕੇ ਤੇ ਮੈਂ ਪਹੁੰਚਿਆ, ਡੈਡ ਬਾਡੀ ਨੂੰ ਦੇਖਿਆ, ਕੋਈ ਸੁਸਾਈਡ ਦਾ ਨੋਟ ਨਹੀਂ ਮਿਲਿਆ ਹੈਗਾ। ਪਰ ਫਿਰ ਵੀ ਜਿਹੜਾ ਉਹਨਾਂ ਨੇ ਬ੍ਰਦਰ ਦੇ ਕਹਿਣ ਤੇ ਉੱਤੇ ਵੀ ਇਹ ਗੱਲ ਹੋਈ ਸੀ ਵੀ ਇਸ ਨੂੰ ਪੁਲਿਸ ਪਾਰਟੀ ਨੇ ਬੁਲਾ ਸੀ ਤੇ ਉੱਥੋਂ ਚੌਂਕੀਓਂ ਬੁਲਾ ਕੇ ਇਹਨੂੰ ਭੇਜਤਾ ਸੀ ਐਤਵਾਰ ਵਾਲੇ ਦਿਨ। ਉਸ ਤੋਂ ਬਾਅਦ ਜਿਹੜੀ ਕੋਈ ਗੱਲਬਾਤ ਹੋਈ ਆ, ਉਹ ਜਿਹੜੇ ਮੋਤਬਰ ਬੰਦੇ ਇਹਨਾਂ ਨੇ ਛਾਬੜਾ ਜੀ ਨਾਲ ਲੈ ਕੇ ਸੀ, ਉਹਨਾਂ ਨੇ ਦੱਸਿਆ ਵੀ ਸਾਡੀ ਕੋਈ ਪੈਸਿਆਂ ਸੰਬੰਧੀ ਕੋਈ ਇਹੋ ਜਿਹੀ ਗੱਲ ਨਹੀਂ ਹੋਈ, ਲੇਕਿਨ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਤੇ ਦੇ ਦਿੱਤਾ ਸੀ। ਉਹ ਤੋਂ ਬਾਅਦ ਜਿਹੜਾ ਏਐਸਆਈ ਸਾਹਿਬ ਆ, ਉਹ ਤੋਂ ਵੀ ਕਲੀਅਰ ਕਰ ਲੈਣੇ ਵੀ ਇਹਨਾਂ ਨੇ ਕਿਸੇ ਨੂੰ ਦੱਸਿਆ ਨਹੀਂ ਹੈਗਾ ਜਾਂ ਜੋ ਬਣਦੀ ਕਾਰਵਾਈ ਸੀ ਉਹ ਇਹਨਾਂ ਨੇ ਕੀਤੀ ਨਹੀਂ ਹੈਗੀ। ਜੋ ਇਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕੀਤੀ ਜਾਵੇਗੀ।
ਜਿੱਥੇ ਇੱਕ ਮੋਬਾਈਲ ਦੀ ਗੱਲ ਕਰਦੇ ਪਏ, ਮੋਬਾਈਲ ਪੁਲਿਸ ਮੁਲਾਜ਼ਮ ਦੇ ਕੋਲ ਸੀ।
ਹਾਂਜੀ, ਇਹ ਉਹ ਮੰਨ ਗਿਆ ਵੀ ਮੋਬਾਈਲ ਜਿਹੜਾ ਸੀ ਤੇ ਚੌਂਕੀ ਸੀ, ਇੱਕ ਮੋਬਾਈਲ ਦੇਤਾ ਸੀ, ਇੱਕ ਰਹਿ ਗਿਆ ਸੀ।
ਇਹ ਕਿਸ ਕੇਸ ਤੇ ਲੈ ਕੇ ਗਏ ਸੀ ਆਪਾਂ ਜਿਹੜੇ ਵਿਅਕਤੀ ਨੂੰ?
ਇਹ ਕਹਿੰਦਾ ਵੀ ਇੱਥੋਂ ਇਹ ਜਿਹੜਾ ਬੰਦਾ ਸੀ, ਇਹ ਨਸ਼ੇ ਦੀਆਂ ਕੈਪਸੂਲ ਗੋਲੀਆਂ ਵੇਚਦਾ ਸੀ ਤੇ ਉਸ ਚੱਕਰ 'ਚ ਇਹਨੂੰ ਲੈ ਕੇ ਗਏ ਸੀ।
ਤੇ ਕੀ ਏਐਸਆਈ ਕੌਣ ਹੈ ਜਿਹਨਾਂ ਤੇ ਆਰੋਪ ਲੱਗਦੇ ਪਏ ਪੈਸਿਆਂ ਦੇ?
ਇਹ ਐਸਆਈ ਆਪਣੇ ਸੁੱਚਾ ਰਾਮ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਉਹ ਜੋ ਇਹਨਾਂ ਨੇ ਬਿਆਨ ਤੇ ਅਸੀਂ ਮੌਕੇ ਤੇ ਪਹੁੰਚੇ, ਜੋ ਇਹਨਾਂ ਨੇ ਘਰ ਦੇ ਬਿਆਨ ਦੇਣਗੇ, ਉਹ ਤੋਂ ਬਾਅਦ ਅੱਗੇ ਇਨਵੈਸਟੀਗੇਸ਼ਨ 'ਚ ਕੀ ਆਉਂਦਾ, ਜੋ ਬਿਆਨ ਦੇਣਗੇ ਉਸ ਨਾਲ ਕਾਰਵਾਈ ਕਰਾਂਗੇ।
ਇੱਕ ਪੈਸਿਆਂ ਦਾ ਆਰੋਪ ਲੱਗਦਾ ਪਿਆ ਜੀ।
ਜੇ ਪੈਸਿਆਂ ਦੀ ਗੱਲ ਕਲੀਅਰ ਹੁੰਦੀ ਹੈ, ਸਾਹਮਣੇ ਕੋਈ ਆਉਂਦੀ ਹੈ, ਤਾਂ ਉਹ ਵੈਸੀ ਕਾਰਵਾਈ ਉਹਨਾਂ ਦੇ ਆਉਂਦੇ ਹੁੰਦੇ ਜੀ।
ਉਹਨਾਂ ਨੇ ਕਿਹਾ ਵੀ ਕਿ ਸਾਡੇ ਕੋਈ ਬਾਹਰਲੇ ਅਕਾਊਂਟ ਮੰਗੇ ਗਏ ਆ, ਅਕਾਊਂਟ ਭੇਜੇ ਆ।
ਉਹੀ ਜੇ ਦੇਣਗੇ ਤਾਂ ਉਦੋਂ ਬਾਅਦ ਅਸੀਂ ਕਲੀਅਰ ਕਰਾਂਗੇ ਕਿ ਕਿਸ ਬੰਦੇ ਥਰੂ ਅਕਾਊਂਟ ਮੰਗੇ ਗਏ ਤੇ ਕਿੰਨੇ ਮੰਗੇ ਆ। ਜੇ ਉਹਦਾ ਵੀ ਵਿੱਚ ਕੋਈ ਪਾਰਟ ਆਏਗਾ ਤਾਂ ਉਹ ਵੀ ਕਲੀਅਰ ਕਰਾਂਗੇ ਆਪਾਂ investigation.
Thank you sir, thank you sir.